ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਮੌਕੇ ਤੇ ਪਾਕਿਸਤਾਨ ਸਥਿਤ ਇਤਿਹਾਸਿਕ ਗੁਰਧਾਮਾਂ ਦੇ ਦਰਸ਼ਨਾਂ ਦੇ ਲਈ ਵਿਸ਼ੇਸ਼ ਸਿੱਖਾਂ ਦਾ ਜਥਾ ਭੇਜਿਆ ਜਾ ਰਿਹਾ। ਇਸ ਮੌਕੇ ਮੀਡੀਆ ਨਾਲ ਗੱਲ ਕਰਦੇ ਹੋਏ ਸ਼੍ਰੋਮਣੀ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਨੇ ਕਿਹਾ ਕਿ ਇਸ ਵਾਰ ਵੀ ਸੰਗਤਾਂ 'ਚ ਵੱਡਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਕਮੇਟੀ ਦੇ ਮੁਤਾਬਕ ਲਗਭਗ ਦੋ ਹਜ਼ਾਰ ਪਾਸਪੋਰਟਾਂ ਦੀ ਅਰਜ਼ੀਆਂ ਪ੍ਰਾਪਤ ਹੋਈਆਂ ਸਨ। ਹਾਲਾਂਕਿ ਸ਼ੁਰੂਆਤੀ ਪੜਾਅ 'ਚ ਭਾਰਤ ਸਰਕਾਰ ਵੱਲੋਂ ਸੁਰੱਖਿਆ ਕਾਰਨਾਂ ਦਾ ਹਵਾਲਾ ਦੇ ਕੇ ਜਥੇ ਦੇ ਜਾਣ ਤੇ ਰੋਕ ਲਗਾ ਦਿੱਤੀ ਗਈ ਸੀ। ਇਸ ਫੈਸਲੇ ਤੇ ਸ਼੍ਰੋਮਣੀ ਕਮੇਟੀ ਵੱਲੋਂ ਸਖਤ ਰੋਸ ਪ੍ਰਗਟ ਕੀਤਾ ਗਿਆ, ਜਿਸ ਦੇ ਨਤੀਜੇ ਵਜੋਂ ਸਰਕਾਰ ਨੂੰ ਆਪਣਾ ਫੈਸਲਾ ਵਾਪਸ ਲੈਣਾ ਪਿਆ ਤੇ ਸੰਗਤਾਂ ਨੂੰ ਪਾਕਿਸਤਾਨ ਜਾਣ ਦੀ ਆਗਿਆ ਮਿਲੀ ਹੈ। ਕਮੇਟੀ ਅਨੁਸਾਰ ਅਠਾਰਾਂ ਸੌ ਦੋ ਪਾਸਪੋਰਟ ਪਾਕਿਸਤਾਨ ਭੇਜੇ ਗਏ, ਜਿਨ੍ਹਾਂ ਚੋਂ ਸਤਾਰਾਂ ਸੌ ਚੁਰਾਨਵੇਂ ਪਾਸਪੋਰਟਾਂ ਦੇ ਵੀਜ਼ੇ ਲੱਗ ਕੇ ਆ ਚੁੱਕੇ ਨੇ, ਜਦਕਿ ਕੁਝ ਬਾਕੀ ਵੀ ਇੱਕ ਦੋ ਦਿਨਾਂ 'ਚ ਆ ਜਾਣ ਦੀ ਉਮੀਦ ਜਤਾਈ ਜਾ ਰਹੀ ਹੈ। ਦੱਸਦੇ ਕਿ ਜਥਾ ਚਾਰ ਨਵੰਬਰ ਨੂੰ ਅੰਮ੍ਰਿਤਸਰ ਤੋਂ ਰਵਾਨਾ ਹੋਵੇਗਾ ਤੇ ਦਸ ਦਿਨਾਂ ਦੀ ਯਾਤਰਾ ਦੌਰਾਨ ਗੁਰਦੁਆਰਾ ਨਨਕਾਣਾ ਸਾਹਿਬ, ਗੁਰਦੁਆਰਾ ਪੰਜਾ ਸਾਹਿਬ, ਗੁਰਦੁਆਰਾ ਡੇਰਾ ਸਾਹਿਬ, ਗੁਰਦੁਆਰਾ ਸੱਚਾ ਸੌਦਾ ਤੇ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰੇਗਾ ਅਤੇ ਤੇਰਾਂ ਨਵੰਬਰ ਨੂੰ ਇਸ ਜਥੇ ਦੀ ਵਾਪਸੀ ਹੋਵੇਗੀ।
ਰੁਕ ਜਾ ਹੁਣ, ਖਲੋ ਜਾਓ ਦੋ ਮਿੰਟ।
ਕਰੀਏ।
ਇਹ ਹਾਂ ਹਾਂਜੀ, ਸਕੱਤਰ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਪਹਿਲੇ ਪ੍ਰਕਾਸ਼ ਪੁਰਬ ਗੁਰੂ ਨਾਨਕ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਹਰ ਸਾਲ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਵਿਸ਼ੇਸ਼ ਜਥਾ ਭੇਜਿਆ ਜਾਂਦਾ। ਇਸ ਵਾਰ ਵੀ ਇਹ ਜਥਾ ਜਿਹੜਾ ਉਹ ਭੇਜਿਆ ਜਾ ਰਿਹਾ ਹੈ ਸ੍ਰੀ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਦਿਹਾੜੇ ਤੇ। ਇਸ ਜਥੇ ਲਈ ਅਸੀਂ ਸੰਗਤਾਂ ਕੋਲੋਂ ਪਾਸਪੋਰਟ ਮੰਗੇ ਸਨ, ਜਿੱਥੇ ਸਾਡੇ ਕੋਲ ਲਗਭਗ ਦੋ ਹਜ਼ਾਰ ਦੇ ਲਗਭਗ ਪਾਸਪੋਰਟ ਸ਼੍ਰੋਮਣੀ ਕਮੇਟੀ ਜਮ੍ਹਾਂ ਹੋਏ ਸਨ। ਪਰ ਉਸ ਸਮੇਂ ਜਿਹੜੀ ਭਾਰਤ ਸਰਕਾਰ ਵੱਲੋਂ ਜਿਹੜਾ ਸੁਰੱਖਿਆ ਦੇ ਹਵਾਲਾ ਦੇ ਕੇ ਜਥੇ ਤੇ ਜਾਣ 'ਤੇ ਰੋਕ ਲਗਾ ਦਿੱਤੀ ਗਈ ਸੀ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੀ ਪੱਧਰ 'ਤੇ ਵਿਰੋਧ ਕੀਤਾ ਗਿਆ। ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਸਖਤ ਰੋਸ ਪ੍ਰਗਟ ਕੀਤਾ ਗਿਆ, ਸੰਗਤਾਂ ਵੱਲੋਂ ਰੋਸ ਪ੍ਰਗਟ ਕੀਤਾ ਗਿਆ ਤੇ ਜਿਹਦੇ ਫਲਸਰੂਪ ਭਾਰਤ ਸਰਕਾਰ ਨੂੰ ਇਹ ਫੈਸਲਾ ਵਾਪਸ ਲੈਣਾ ਪਿਆ ਤੇ ਸੰਗਤ ਜਥੇ ਨੂੰ ਜਾਣ ਦੀ ਇਜਾਜ਼ਤ ਦਿੱਤੀ ਗਈ। ਹੁਣ ਜਥਾ ਜਿਹੜਾ ਇਹ ਚਾਰ ਅਪ੍ਰੈਲ ਨੂੰ ਚਾਰ ਨਵੰਬਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਾ ਰਿਹਾ। ਇਸ ਜਥੇ ਲਈ ਅਸੀਂ ਅਠਾਰਾਂ ਸੌ ਦੋ ਪਾਸਪੋਰਟ ਜਿਹੜੇ ਉਹ ਪਾਕਿਸਤਾਨ ਐਮਬੈਸੀ ਨੂੰ ਭੇਜੇ ਸਨ, ਜਿਨ੍ਹਾਂ ਵਿੱਚੋਂ ਸਤਾਰਾਂ ਸੌ ਚੁਰਾਨਵੇਂ ਵੀਜ਼ੇ ਲੱਗ ਕੇ ਆ ਚੁੱਕੇ ਆ। ਦੋ ਵੀਜ਼ੇ ਸ਼ਾਇਦ ਇੱਕ ਅੱਧੇ ਦਿਨ 'ਚ ਆ ਜਾਣਗੇ। ਜੇ ਕਹਿ ਲਈਏ ਤਾਂ ਛੇ ਵੀਜ਼ੇ ਕਿਸੇ ਕਾਰਨ ਕੱਟੇ ਗਏ ਨੇ।
ਪਾਕਿਸਤਾਨ ਜਿਹੜੇ ਗੁਰਧਾਮ ਨੇ, ਉਹ ਸਿੱਖਾਂ ਦੇ ਮਨਾਂ 'ਚ ਵਸਦੇ ਨੇ। ਗੁਰੂ ਨਾਨਕ ਦੇਵ ਜੀ ਜਿਨ੍ਹਾਂ ਨੇ ਸਰਬੱਤ ਦਾ ਭਲਾ ਮੰਗਿਆ ਆ, ਨਾਮ ਜਪੋ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ ਦਾ ਉਪਦੇਸ਼ ਦਿੱਤਾ ਆ। ਗੁਰੂ ਮਹਾਰਾਜ ਨੇ ਹੱਥੀਂ ਕਿਰਤ ਕੀਤੀ ਆ। ਉਹਨਾਂ ਗੁਰੂ ਸਾਹਿਬਾਂ ਦੇ ਦਰਸ਼ਨਾਂ ਲਈ ਹਰ ਸਿੱਖ ਲੋਚਦਾ ਆ। ਇੱਥੋਂ ਤੱਕ ਕਿ ਗੁਰੂ ਨਾਨਕ ਦੇਵ ਜੀ ਨੂੰ ਹਰ ਧਰਮ ਦਾ ਵਿਅਕਤੀ ਮੰਨਦਾ, ਚਾਹੇ ਉਹ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਕਿਉਂਕਿ ਹਰ ਇੱਕ ਦੇ ਮਨ 'ਚ ਗੁਰੂ ਨਾਨਕ ਦੇਵ ਜੀ ਪ੍ਰਤੀ ਸ਼ਰਧਾ ਆ। ਗੁਰੂ ਨਾਨਕ ਦੇਵ ਜੀ ਨੇ ਹੀ ਔਰਤ ਜਾਤ ਨੂੰ ਉੱਚਾ ਦੱਸਿਆ ਹੈ। ਜਿਹੜੀ ਜਿਸ ਸਮੇਂ ਗੁਰੂ ਨਾਨਕ ਦੇਵ ਜੀ ਨੇ ਪ੍ਰਕਾਸ਼ ਹੋਇਆ ਗੁਰੂ ਨਾਨਕ ਦੇਵ ਜੀ ਦਾ, ਉਸ ਸਮੇਂ ਔਰਤ ਨੂੰ ਜਿਹੜਾ ਉਹ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਪਰ ਗੁਰੂ ਨਾਨਕ ਦੇਵ ਜੀ ਨੇ ਆਪਣੇ ਵਿਚਾਰਾਂ ਨਾਲ ਸੰਗਤਾਂ ਨੂੰ, ਜਿਹੜੇ ਵਿਰੋਧੀ ਸੀ ਗੁਰੂ ਮਹਾਰਾਜ ਦੇ, ਉਹਨਾਂ ਨੂੰ ਵੀ ਆਪਣੇ ਵਿਚਾਰਾਂ ਨਾਲ ਕਾਇਲ ਕਰਕੇ ਸਿੱਧੇ ਰਾਹ ਪਾਇਆ। ਚਾਹੇ ਉਹ ਸੱਜਣ ਠੱਗ ਸੀ, ਚਾਹੇ ਉਹ ਕੌਡਾ ਰਾਖਸ਼ ਸੀ, ਗੁਰੂ ਮਹਾਰਾਜ ਨੇ ਹਰ ਇੱਕ ਨੂੰ ਸੱਚ ਦਾ ਉਪਦੇਸ਼ ਦੇ ਕੇ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਉਪਦੇਸ਼ ਦੇ ਕੇ ਸਾਰਿਆਂ ਦਾ ਹੀ ਪਾਰ ਉਤਾਰਾ ਕੀਤਾ। ਉਸ ਗੁਰੂ ਮਹਾਰਾਜ ਦਰਸ਼ਨ ਕਰਨ ਲਈ ਹਰ ਇੱਕ ਸਿੱਖ ਲੋਚਦਾ ਆ। ਤੇ ਜਿਹੜਾ ਹੁਣ ਜਥਾ ਚਾਰ ਨਵੰਬਰ ਨੂੰ ਜਿਹੜਾ ਭੇਜਿਆ ਜਾ ਰਿਹਾ, ਜੋ ਗੁਰਦੁਆਰਾ ਪੰਜਾ ਸਾਹਿਬ, ਗੁਰਦੁਆਰਾ ਡੇਰਾ ਸਾਹਿਬ, ਗੁਰਦੁਆਰਾ ਨਨਕਾਣਾ ਸਾਹਿਬ, ਗੁਰਦੁਆਰਾ ਕਰਤਾਰਪੁਰ ਸਾਹਿਬ, ਗੁਰਦੁਆਰਾ ਸੱਚਾ ਸੌਦਾ ਸਾਹਿਬ ਦੇ ਦਰਸ਼ਨ ਕਰਕੇ ਤੇਰਾਂ ਨਵੰਬਰ ਨੂੰ ਭਾਰਤ ਵਾਪਸ ਆ ਰਿਹਾ। ਇਸ ਜਥੇ ਵਿੱਚ ਜਿਹੜੇ ਯਾਤਰੂ ਜਾ ਰਹੇ ਨੇ, ਉਹ ਬੜੇ ਖੁਸ਼ ਨੇ ਕਿ ਸਾਡੇ ਵਿਛੜੇ ਗੁਰਧਾਮ ਜਿਹੜੇ ਉਹਨਾਂ ਦੇ ਦਰਸ਼ਨ ਕਰ ਸਕਦੇ ਹਾਂ, ਕਿਉਂਕਿ ਸਿੱਖ ਰੋਜ਼ਾਨਾ ਹੀ ਅਰਦਾਸ ਕਰਦਾ ਹੈ, ਜਿਨ੍ਹਾਂ ਗੁਰਧਾਮਾਂ ਨੂੰ ਸਿੱਖ ਪੰਥ ਤੋਂ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨਦਾਰ। ਮੈਂ ਸਮਝਦਾ ਕਿ ਸਰਕਾਰਾਂ ਨੂੰ ਚਾਹੀਦਾ ਕਿ ਉਹ ਵੱਧ ਤੋਂ ਵੱਧ ਵੀਜ਼ੇ ਦੇ ਕੇ ਸਿੱਖਾਂ ਨੂੰ ਆਪਣੇ ਵਿਛੜੇ ਗੁਰਧਾਮ ਜਿਹੜੇ ਉਹਨਾਂ ਦੇ ਦਰਸ਼ਨ ਕਰਨ ਦੀ ਇਜਾਜ਼ਤ ਦੇਣ। ਇਸੇ ਤਰ੍ਹਾਂ ਮੈਂ ਇਹ ਵੀ ਬੇਨਤੀ ਕਰਦਾ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਭਾਰਤ ਸਰਕਾਰ ਨੂੰ, ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਬੰਦ ਕੀਤਾ ਉਹ ਵੀ ਖੋਲ੍ਹਿਆ ਜਾਵੇ, ਤਾਂ ਜੋ ਸੰਗਤਾਂ ਜਿਹੜੀਆਂ ਉਹ ਕਰਤਾਰਪੁਰ ਸਾਹਿਬ ਦੇ ਦਰਸ਼ਨ ਵੀ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਂ ਦੱਸ ਦਿਓ।
ਮੇਰਾ ਨਾਮ ਹਰਦੀਪ ਕੌਰ ਹੈ।
ਕਿੱਥੋਂ ਆਏ ਤੁਸੀਂ?
ਅਸੀਂ ਡਿਸਟ੍ਰਿਕਟ ਸੰਗਰੂਰ ਭਵਾਨੀਗੜ੍ਹ ਤੋਂ ਆਏ ਹਾਂ।
ਅੱਛਾ ਜੀ, ਤੁਸੀਂ
ਪਾਸਪੋਰਟ ਲੈਣ ਵਾਸਤੇ ਆਏ ਹਾਂ ਆਪਣਾ ਪਾਕਿਸਤਾਨ ਜਾਣ ਵਾਸਤੇ।
ਕਿਸ ਤਰ੍ਹਾਂ ਦਾ ਲੱਗ ਰਿਹਾ ਵਾ ਤੁਸੀਂ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ। ਦਰਸ਼ਨ ਕਰਾਂਗੇ ਗੁਰੂ ਗੋਬਿੰਦ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੇ।
ਕਿੰਨੀ ਵਾਰੀ ਪਹਿਲਾਂ ਗਏ ਜੀ ਤੁਸੀਂ?
ਅਸੀਂ ਪਹਿਲੀ ਵਾਰੀ ਉਹ ਜਾ ਰਹੇ ਹਾਂ।
ਅਸੀਂ ਪਹਿਲੀ ਵਾਰੀ ਪਹਿਲੀ ਵਾਰ।
ਪਹਿਲੀ ਵਾਰੀ ਜਾਣਾ, ਪਹਿਲੀ ਵਾਰੀ ਲੱਗ ਗਿਆ ਜੀ?
ਹਾਂ, ਪਹਿਲੀ ਵਾਰੀ।
ਹਾਂਜੀ, ਪਹਿਲੀ ਵਾਰੀ ਲੱਗ ਗਿਆ ਜੀ। ਬਹੁਤ ਚਾਅ ਸੀ ਜੀ, ਬਹੁਤ ਚਾਅ ਸੀ। ਹਾਂ,
ਬੜੀਆਂ ਅਰਦਾਸਾਂ ਕਰੀਆਂ ਸੀ ਵੀ ਵੀਜ਼ਾ ਲੱਗ ਜੇ ਸਾਡਾ ਮਹਾਰਾਜ ਦੇ ਚਰਨਾਂ 'ਚ।
ਹਾਂਜੀ, ਬਹੁਤ ਅਰਦਾਸ।
ਪਹਿਲਾਂ ਲੜਾਈ ਹੋਈ ਸੀ ਨਾ, ਪਿਛਲੇ ਵਾਰੀ ਵੀ ਰਹੇ, ਕੋਈ ਨਹੀਂ, ਦੋਨਾਂ ਦੇ ਚੱਲਣ।
ਦੋ ਤੋਂ ਇਹ ਹਾਂਜੀ, ਇਹ ਇਹ ਹਾਂਜੀ, ਤੁਸੀਂ ਆਪਣਾ
ਜਦ ਪਿਛਲੇ ਵਾਰੀ ਵੀ ਰਹਿ ਗਏ ਤੇ ਅਸੀਂ, ਹਾਂ, ਤੇ ਹੁਣ ਮਹਾਰਾਜ ਸੱਚੇ ਪਾਤਸ਼ਾਹ ਮੂਹਰੇ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀ, ਸਾਡਾ ਵੀਜ਼ਾ ਲੱਗ ਗਿਆ। ਹੁਣ ਅਸੀਂ ਪਾਸਪੋਰਟ ਲੈਣ ਆਏ ਹਾਂ ਜੀ, ਪਹਿਲੀ ਵਾਰੀ ਜਾ ਰਹੇ ਹਾਂ।
ਇੰਦਰਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਮੋਗੇ ਜ਼ਿਲ੍ਹੇ ਦੇ ਮਾਣੂਕੇ ਗਿੱਲ ਤੋਂ ਆਏ।
ਤੇ ਅੱਜ ਤੁਸੀਂ ਸ਼੍ਰੋਮਣੀ ਕਮੇਟੀ ਦਫ਼ਤਰ ਪੁੱਜੇ, ਤੁਹਾਨੂੰ ਪਾਸਪੋਰਟ ਮਿਲੇ, ਕੀ ਕਹਿਣਾ ਚਾਹੋ, ਕਿੰਨੀ ਕੁ ਮਨ ਨੂੰ ਖੁਸ਼ੀ ਤੁਹਾਡੇ?
ਬਹੁਤ ਖੁਸ਼ੀ ਹੋਈ ਹੈ ਸਾਨੂੰ, ਗੁਰੂ ਰਾਮਦਾਸ ਜੀ ਨੇ ਸਾਡੀ ਮਨ ਦੀ ਇੱਛਾ ਪੂਰੀ ਕੀਤੀ ਆ। ਸਾਨੂੰ ਬਹੁਤ ਬਹੁਤ ਖੁਸ਼ੀ ਹੋਈ ਆ। ਇਹਨਾਂ ਦਾ ਕੋਟ ਕੋਟ ਲੱਖ ਵਾਰੀ ਧੰਨਵਾਦ ਜੀ।
ਕਿੰਨੇ ਦਿਨ ਦਾ ਵੀਜ਼ਾ ਲੱਗਾ ਤੁਹਾਡਾ?
ਸਾਡਾ ਤੇਰਾਂ ਤਰੀਕ ਨੂੰ ਵਾਪਸੀ ਆ ਜੀ।
ਹਾਂਜੀ, ਤੇ ਅੱਜ ਅੱਜ ਤੁਸੀਂ ਇੱਥੇ ਪੁੱਜੇ ਸ਼੍ਰੋਮਣੀ ਕਮੇਟੀ ਦਫ਼ਤਰ, ਤੇ ਇਕੱਲੇ ਜਾ ਰਹੇ ਕਿ ਫੈਮਿਲੀ ਚ ਹੋਰ ਵੀ ਜਾ ਰਹੇ?
ਹਾਂਜੀ। ਨਹੀਂ, ਮੇਰੇ ਹਸਬੈਂਡ ਜਾ ਰਹੇ ਆ ਨਾਲ।
ਪਹਿਲੀ ਵਾਰੀ ਜਾ ਰਹੇ ਕਿ ਅ, ਅੱਗੇ ਵੀ?
ਮੈਂ ਪਹਿਲੀ ਵਾਰ ਜਾ ਰਹੀ ਹਾਂ, ਉਹ ਪਹਿਲਾਂ ਗਏ ਨੇ।
ਕਿਹੜੀ ਕਿਹੜੀ ਜਗ੍ਹਾ ਦੇ ਦਰਸ਼ਨ ਕਰਨ ਜਾ ਰਹੇ ਹੋ?
ਅਸੀਂ ਗੁਰਧਾਮਾਂ ਦੇ ਜਿੰਨੇ ਵੀ ਹੈਗੇ ਉੱਥੇ ਕਰਾਉਣਗੇ ਦਰਸ਼ਨ, ਸਾਰਿਆਂ ਦੇ ਕਰਕੇ ਆਵਾਂਗੇ ਜੀ।
ਕਿਸ ਤਰ੍ਹਾਂ ਲੱਗ ਰਿਹਾ ਕਿ ਜੋ ਦੋਵਾਂ ਦੇਸ਼ਾਂ 'ਚ ਖਟਾਸ ਪੈਦਾ ਹੋਣ ਕਰਕੇ ਇਹ ਜੱਥਾ ਰੋਕ ਦਿੱਤਾ ਗਿਆ ਸੀ, ਹੁਣ ਦੁਬਾਰਾ ਜੱਥਾ ਭੇਜਿਆ ਜਾ ਰਿਹਾ, ਕਿੰਨਾ ਕੁ ਕੀ ਕੀ ਕਹਿਣਾ ਚਾਹੋਗੇ ਦੋਵਾਂ ਦੇਸ਼ਾਂ 'ਚ ਕੀ?
ਜਦੋਂ ਜਥਾ ਰੋਕਿਆ ਸੀ ਉਦੋਂ ਮਨ ਨੂੰ ਬਹੁਤ ਦੁਖੀ ਹੋਏ ਸੀਗੇ ਵੀ ਇਸ ਤਰ੍ਹਾਂ ਕਰਨਾ ਨਹੀਂ ਚਾਹੀਦਾ ਸਰਕਾਰਾਂ ਨੂੰ।
ਹਾਂਜੀ,
ਹੁਣ ਸਾਨੂੰ ਬਹੁਤ ਖੁਸ਼ੀ ਆ ਵੀ ਸਰਕਾਰ ਨੇ ਸਾਨੂੰ ਵੀਜ਼ਾ ਦੇ ਕੇ, ਬਹੁਤ ਧੰਨਵਾਦ ਉਹਨਾਂ ਦਾ ਵੀ ਅਤੇ ਸ਼੍ਰੋਮਣੀ ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ ਦੋਵਾਂ ਦੇਸ਼ਾਂ ਦੀ ਸਰਕਾਰਾਂ ਨੂੰ, ਕੀ ਕਹਿਣਾ ਚਾਹੋਗੇ?
ਅਸੀਂ ਬਸ ਇਹੀ ਕਵਾਂਗੇ ਵੀ ਜਿਹੜਾ ਆਪਸ 'ਚ ਮਤਭੇਦ ਆ ਇਹ ਖਤਮ ਕਰਕੇ ਆਪਸ 'ਚ ਸਭ ਮਿਲ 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 ਕੇ ਰਹਿਣ।
ਠੀਕ।